ਮੈਂ ਕਹਿੰਦਾ ਹਜ਼ਾਰਾਂ ਏਕੜ ਨੂੰ ਪਾਣੀ, ਇਹ ਸੀਵਰੇਜ ਦਾ ਪਾਣੀ ਇੰਜਣਾਂ ਨਾਲ ਚੱਕ ਕੇ ਡਾਇਰੈਕਟ ਸਿੱਧਾ ਖੇਤ ਨੂੰ ਲੱਗਦਾ ਇਹੀ ਪਾਣੀ। ਪਰ ਸਾਡੀ ਇਹ ਹੈ ਵੀ ਚਲੋ ਠੀਕ ਹੈ, ਪਾਣੀ ਦੀ ਪੂਰਤੀ ਕਰਦਾ ਕਿਸਾਨਾਂ ਦੇ ਖੇਤਾਂ ਨੂੰ ਲਾਉਣ ਵਾਸਤੇ, ਪਰ ਸਭ ਤੋਂ ਵੱਡੀ ਇਹ ਚੀਜ਼ ਹੈ ਜੀ ਵੀ ਜੇਕਰ ਇਹ ਟਰੀਟਮੈਂਟ ਪਲਾਂਟ ਲੱਗ ਜਾਣ, ਪਾਣੀ ਬਿਲਕੁਲ ਕੈਮੀਕਲਾਂ ਤੋਂ ਰਹਿਤ ਹੋਵੇ, ਠੀਕ ਹੈ ਜੀ, ਬਾਕੀ ਸਾਰਾ ਕੁਝ ਇਹਦਾ ਪ੍ਰਬੰਧ ਸਰਕਾਰ ਪਿੱਛੇ ਕਰ ਦੇਵੇ, ਫਿਰ ਤਾਂ ਇਹ ਜ਼ਮੀਨਾਂ ਵਾਸਤੇ ਵੀ ਠੀਕ ਹੈ।
ਹੂੰ ਹੂੰ ਹੂੰ
ਜੇਕਰ ਅਸੀਂ ਹੁਣ ਸਿੱਧੇ ਡਾਇਰੈਕਟੀ ਲਈ,
ਇਹਦਾ ਮਤਲਬ ਇਹ ਅਨਾਜ, ਸਬਜ਼ੀਆਂ ਜੇ ਤੁਸੀਂ ਇੱਥੇ ਉਗਾਓਗੇ, ਇਹ ਫਿਰ ਜ਼ਹਿਰੀਲਾ ਹੀ ਹੈ।
ਹਾਂ ਜ਼ਹਿਰੀਲਾ, ਉਹੀ ਗੱਲ ਮੈਂ ਕਰਦਾ ਜੀ ਵੀ ਟਰੀਟਮੈਂਟ ਪਲਾਂਟ ਦੀ ਸਭ ਤੋਂ ਵੱਡੀ ਜਿਹੜੀ ਰਿਕੁਆਇਰਮੈਂਟ ਹੈਗੀ ਟਰੀਟਮੈਂਟ ਪਲਾਂਟਾਂ ਦੀ ਹੈ ਜਿਹੜਾ।
ਹੂੰ ਹੂੰ
ਹਾਂ, ਇਹ ਇੱਕ ਵੱਡਾ ਸਰਕਾਰ ਲਿਆਣ ਕੇ, ਜਿਸ ਤਰ੍ਹਾਂ ਤੁਸੀਂ ਲਖਨੌਰ ਦੀ ਗੱਲ ਕੀਤੀ ਹੈ, ਲਖਨੌਰ ਟੱਪ ਕੇ ਲਾਂਡਰਾਂ ਦੇ ਵਿਚਕਾਰ ਵੱਡਾ ਟਰੀਟਮੈਂਟ ਪਲਾਂਟ ਲਾ ਦੇਵੇ, ਜਿਹੜਾ ਜਿੰਨਾ ਵੀ ਪਾਣੀ ਆ ਰਿਹਾ ਪਿੱਛੋਂ ਟਰੀਟ ਕਰਕੇ ਅੱਗੇ ਛੱਡਿਆ ਜਾਵੇ।
ਹੂੰ ਹੂੰ ਹੂੰ
ਤੁਸੀਂ ਜੇ ਦਸ ਪੰਦਰਾਂ ਮਿੰਟ ਇਹ ਪਾਣੀ 'ਚ ਖੜ੍ਹ ਜਾਓ, ਠੀਕ ਹੈ ਜੀ, ਸਮੈਲ ਆਉਂਦੀ ਹੋਣੀ ਹੈ ਬਹੁਤ ਜ਼ਿਆਦਾ।
ਮੈਂ ਸਾਡੇ ਖੜੇ ਨਹੀਂ ਹੋ ਜਾ ਰਿਹਾ ਹੁਣ। ਹੂੰ ਆ ਰਹੀ ਹੈ ਹੁਣ। ਹੂੰ ਹੂੰ ਹੂੰ
ਹਾਂ, ਬਹੁਤ ਜ਼ਿਆਦਾ ਸਮੈਲ ਆਉਂਦੀ ਹੈ। ਜਦੋਂ ਇਹ ਸਾਡੇ ਦੇਖੋ ਸਾਹਮਣੇ, ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਇਹ ਘਰ ਹੈ ਨਹੀਂ ਤੇ ਇੱਕ ਏਕੜ ਦੇ ਨਾਲ ਹੀ ਹੈ ਬਿਲਕੁਲ।
ਹੂੰ
ਜਦੋਂ ਇੱਦਾਂ ਦੀ ਹਵਾ ਆਉਂਦੀ ਹੈ ਤਾਂ ਸਾਨੂੰ ਘਰਾਂ ਬੈਠਣਾ ਬੜਾ ਮੁਸ਼ਕਲ ਹੋ ਜਾਂਦਾ।
ਹੂੰ।